ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੇਕਰ ਆਪ ਜੀ ਵੀ ਸਾਰੇ ਆਪਣੇ ਜੀਵਨ ਵਿੱਚ ਸੁੱਖ ਚਾਹੁੰਦੇ ਹੋ, ਸੁੱਖ ਸ਼ਾਂਤੀ ਚਾਹੁੰਦੇ ਹੋ, ਤੇ ਕੁਝ ਗੱਲਾਂ ਆ ਜਿਨ੍ਹਾਂ ਦਾ ਆਪ ਜੀ ਧਿਆਨ ਰੱਖੋ ਤੇ ਹਮੇਸ਼ਾ ਹੀ ਆਪ ਜੀ ਦੇ ਮਨ ਨੂੰ ਬਹੁਤ ਹੀ ਸ਼ਾਂਤੀ ਤੇ ਸੁੱਖ ਮਿਲੇਗਾ। ਸਭ ਤੋਂ ਪਹਿਲਾਂ ਆਪਣੀ ਜਾਂ ਆਪਣੇ ਬੱਚਿਆਂ ਦੀ ਜਾਂ ਆਪਣੇ ਘਰ ਪਰਿਵਾਰ ਦੀ ਕਦੇ ਵੀ ਆਪਣੇ ਮੂੰਹ ਤੋਂ ਵਡਿਆਈ ਨਾ ਕਰੋ। ਜਦੋਂ ਅਸੀਂ ਆਪਣੇ ਮੂੰਹ ਤੋਂ ਵਡਿਆਈ ਕਰਦੇ ਹਾਂ ਤੇ ਉਹ ਫਿਰ ਚੰਗੀ ਨਹੀਂ ਲੱਗਦੀ ਹੈਗੀ। ਇਹ ਵਡਿਆਈ ਕੋਈ ਦੂਸਰਾ ਕਰੇ ਕਿ ਹਾਂ, ਇਹ ਪਰਿਵਾਰ ਬਹੁਤ ਚੰਗਾ ਆ, ਇਹ ਬੀਬੀ ਬਹੁਤ ਚੰਗੀ ਆ, ਇਹਦੇ ਬੱਚੇ ਬਹੁਤ ਚੰਗੇ ਆ, ਤੇ ਉਹ ਜਿਹੜੇ ਹੈਗੇ ਆ ਉਹ ਵਡਿਆਈ ਕੀਤੀ ਹੋਈ ਸਮਾਜ ਵਿੱਚ ਤੇ ਆਪ ਜੀ ਨੂੰ ਬਹੁਤ ਮਨ ਨੂੰ ਸ਼ਾਂਤੀ ਦਿੰਦੀ ਆ। ਜੇ ਅਸੀਂ ਆਪਣੇ ਮੂੰਹ 'ਚ ਆਪਣੀ ਵਡਿਆਈ ਕਰਾਂਗੇ ਤਾਂ ਸਾਡੇ ਮਨ 'ਚ ਨੂੰ ਕੋਈ ਸ਼ਾਂਤੀ ਨਹੀਂ ਮਿਲਣੀ, ਸਮ ਕਿ ਅਸੀਂ ਹਾਸੀ ਦੇ ਪਾਤਰ ਹੀ ਬਣ ਜਾਣਾ ਹੈ। ਇੱਕ ਸਾਨੂੰ ਲੋਭ ਲਾਲਚ ਨਹੀਂ ਹੋਣਾ ਚਾਹੀਦਾ ਹੈਗਾ ਕਿ ਉੱਥੋਂ ਠੱਗੀ ਮਾਰ ਲਈ ਜਾਂ ਝੂਠ ਬੋਲ ਕੇ ਪੈਸਾ ਕਮਾ ਲਿਆ। ਅਗਰ ਅਸੀਂ ਇੱਦਾਂ ਦੀ ਕਮਾਈ ਆਪਣੇ ਘਰ ਲੈ ਕੇ ਆਉਂਦੇ ਹਾਂ ਤੇ ਉਹਦੇ ਨਾਲ ਸਾਡਾ ਘਰ ਪਰਿਵਾਰ ਜਿਹੜਾ ਆ ਉਹ ਠੀਕ ਨਹੀਂ ਚੱਲਦਾ ਹੈਗਾ, ਕਿਉਂਕਿ ਉਹ ਜਿਹੜੀ ਇੱਦਾਂ ਦੀ ਕਮਾਈ ਆਉਂਦੀ ਉਹਨਾਂ ਬੱਚੇ ਵਿਗੜ ਜਾਂਦੇ ਹੈਗੇ ਆ। ਉਹ ਧਨ ਜਿਹੜਾ ਆ ਜਿੱਦਾਂ ਆਉਂਦਾ ਉੱਦਾਂ ਹੀ ਚਲਾ ਜਾਂਦਾ ਹੈਗਾ ਆ। ਪਰਿਵਾਰ ਨੂੰ ਹੋਰ ਵੀ ਉਹਨਾਂ ਕਸ਼ਟ ਸਹਿਣੇ ਪੈਂਦੇ ਆ, ਦੁੱਖ ਸਹਿਣੇ ਪੈਂਦੇ ਆ, ਕਿਉਂਕਿ ਇੱਦਾਂ ਦੀ ਕਮਾਈ ਆਉਂਦੀ ਹੈ ਅਤੇ ਨਾਲ ਦੁੱਖ, ਦਲਿੱਦਰ, ਕਲੇਸ਼ ਵੀ ਲੈ ਕੇ ਆਉਂਦੀ ਹੈਗੀ ਆ, ਸਰੀਰ ਨੂੰ ਦੁੱਖ ਵੀ ਲੈ ਕੇ ਆਉਂਦੀ ਹੈਗੀ ਆ। ਇਸ ਵਾਸਤੇ ਇਹ ਜਿਹੜਾ ਧਨ ਹੈ, ਇਹ ਜਿਹੜਾ ਲੋਭ ਲਾਲਚ ਹੈ, ਇਹ ਸਾਨੂੰ ਬਿਲਕੁਲ ਨਹੀਂ ਹੋਣਾ ਚਾਹੀਦਾ। ਫਿਰ ਜੇ ਕੋਈ ਸਾਡਾ ਅਪਮਾਨ ਕਰ ਦਿੰਦਾ ਆ, ਸਾਨੂੰ ਬੁਰਾ ਭਲਾ ਕਹਿ ਦਿੰਦਾ ਆ, ਤੇ ਸਾਨੂੰ ਉਹ ਵੀ ਸਹਿ ਲੈਣਾ ਚਾਹੀਦਾ ਹੈਗਾ ਆ। ਇਹਦੇ 'ਚ ਸਾਡੀ ਜਿਹੜੇ ਬੁਰਿਆਈ ਆ ਉਹ ਨਸ਼ਟ ਹੋ ਜਾਂਦੀ ਹੈਗੀ ਆ, ਉਹ ਖਤਮ ਹੋ ਜਾਂਦੀ ਹੈਗੀ, ਕਿਉਂਕਿ ਸਾਡੇ 'ਚ ਸਹਿਣ ਸ਼ਕਤੀ ਆ ਜਾਣੀ ਆ। ਸਾਨੂੰ ਕਿਸੇ ਨੇ ਕੁਛ ਵੀ ਕਹਿ ਦਿੱਤਾ, ਅਸੀਂ ਉਹ ਸਹਿ ਲੈਣਾ ਹੈਗਾ ਆ। ਜੇ ਨਹੀਂ ਸਹਿਆ, ਲੜਾਈ ਝਗੜੇ ਹੋਣਗੇ, ਕੋਰਟ ਕਚਹਿਰੀਆਂ ਜਾਵਾਂਗੇ, ਉਹਦਾ ਕੋਈ ਫਾਇਦਾ ਨਹੀਂ ਹੋਣ ਲੱਗਿਆ। ਅਸੀਂ ਵਾਹਿਗੁਰੂ ਕੋਲੋਂ ਵੀ ਟੁੱਟ ਜਾਣਾ ਆ ਜੇ ਅਸੀਂ ਇੱਦਾਂ ਦੇ ਕੰਮਾਂ 'ਚ ਪੈ ਗਏ। ਐਸਾ ਜੇ ਕੋਈ ਬੁਰਾ ਭਲਾ ਕਹਿ ਵੀ ਦਿੰਦਾ ਆ ਤੇ ਉਹਨੂੰ ਚੁੱਪਚਾਪ ਸਾਡਾ ਸਹਿ ਲੈਣਾ ਚਾਹੀਦਾ ਆ। ਉਹ ਵਾਹਿਗੁਰੂ ਸਾਨੂੰ ਉਨੀ ਸਾਨੂੰ ਸ਼ਕਤੀ ਦਿੰਦਾ ਆ ਅਤੇ ਸਾਡੇ ਦੁੱਖ ਦਲਿੱਦਰ ਜਿਹੜੇ ਹੈਗੇ ਆ, ਸਾਡੇ ਕਸ਼ਟ ਜਿਹੜੇ ਆ ਉਹ ਕੱਟੇ ਜਾਂਦੇ ਹੈਗੇ ਆ। ਇੱਕ ਸਾਨੂੰ ਗੁੱਸਾ ਨਹੀਂ ਕਰਨਾ ਬਿਲਕੁਲ ਵੀ। ਜੋ ਵੀ ਕੋਈ ਕੁਛ ਕਹਿ ਦੇ ਬਸ ਉਹਨੂੰ ਸਹਿ ਲਵੋ। ਸਹਿਣ ਵਿੱਚ ਹੀ ਪਰਮਾਤਮਾ ਸਾਡੇ 'ਤੇ ਬਹੁਤ ਖੁਸ਼ ਹੋਏਗਾ, ਸਾਡੇ 'ਤੇ ਦਿਆਲ ਹੋਏਗਾ ਅਤੇ ਉਹ ਆਪਣੇ ਕਰਮਾਂ ਦਾ ਫਲ ਆਪੇ ਪਾਏਗਾ। ਪਰ ਅਸੀਂ ਜੇ ਗੁੱਸਾ ਨਹੀਂ ਕੀਤਾ ਤਾਂ ਅਸੀਂ ਸਮਝੋ ਕਿ ਪਰਮਾਤਮਾ ਨਾਲ ਜੁੜੇ ਹੋਏ ਹਾਂ। ਜਿਹੜਾ ਪਰਮਾਤਮਾ ਨਾਲ ਜੁੜਦਾ ਉਹਨੂੰ ਗੁੱਸਾ ਨਹੀਂ ਆਉਂਦਾ ਹੈਗਾ। ਜੇ ਗੁੱਸਾ ਆਉਂਦਾ ਵੀ ਆ ਤਾਂ ਉਹਨੂੰ ਉਸੇ ਟਾਈਮ ਆਪਣੇ ਆਪ ਖਤਮ ਕਰ ਲਵੋ, ਵਾਹਿਗੁਰੂ ਦਾ ਨਾਮ ਜਪਣ ਲੱਗ ਜਾਵੋ ਅਤੇ ਗੁੱਸਾ ਆਪਣੇ ਆਪ ਹੀ ਖਤਮ ਹੋ ਜਾਏਗਾ। ਗੁੱਸਾ ਕਰਨਾ ਜਿਹੜਾ ਅਸੀਂ ਪਾਠ ਕਰਦੇ ਹਾਂ ਉਹ 'ਤੇ ਵੀ ਪ੍ਰਭਾਵ ਪੈਂਦਾ ਹੈਗਾ ਆ, ਕਿਉਂਕਿ ਜਦੋਂ ਅਸੀਂ ਗੁੱਸਾ ਕਰਦੇ ਹਾਂ ਤਾਂ ਸਾਡਾ ਫਿਰ ਮਨ ਨਹੀਂ ਕਰਦਾ, ਪਾਠ ਜੁੜਦਾ ਨਹੀਂ ਹੈਗਾ। ਜੇ ਅਸੀਂ ਪਾਠ ਨਾਲ ਜੁੜਨਾ ਆ ਤਾਂ ਸਾਨੂੰ ਆਪਣੇ ਗੁੱਸੇ 'ਤੇ ਕੰਟਰੋਲ ਜ਼ਰੂਰ ਕਰ ਲੈਣਾ ਚਾਹੀਦਾ ਹੈਗਾ ਆ।
ਜੇ ਕੋਈ ਪਸ਼ੂ ਪੰਛੀ ਸਾਡੇ ਕੋਲ ਸਹਾਇਤਾ ਮੰਗਦਾ ਆ, ਮਤਲਬ ਸਾਡੇ ਕੋਲ ਆ ਜਾਂਦਾ ਹੈਗਾ ਆ, ਕੋਈ ਜ਼ਖਮੀ ਹੋਇਆ ਹੋਇਆ ਜਾਨਵਰ ਆ ਜਾਂਦਾ ਆ, ਪਸ਼ੂ ਆ ਜਾਂਦਾ ਆ, ਕੋਈ ਪੰਛੀ ਆ ਜਾਂਦਾ ਆ, ਅਤੇ ਸਾਨੂੰ ਉਹਦੀ ਬਹੁਤ ਜ਼ਰੂਰ ਸਹਾਇਤਾ ਕਰਨੀ ਚਾਹੀਦੀ ਆ। ਉਹਦੇ ਮਲ੍ਹਮ ਪੱਟੀ ਕਰ ਦਿਉ, ਉਹਨੂੰ ਪਾਣੀ ਪਿਲਾ ਦਿਉ, ਉਹਨੂੰ ਖਾਣਾ ਖਿਲਾ ਦੇਵੋ, ਉਹਦੀ ਥੋੜ੍ਹੇ ਦਿਨ ਸੇਵਾ ਕਰ ਦੇਵੋ। ਇਹ ਵੀ ਸਾਡੇ ਇੱਕ ਜਿਹੜਾ ਕਰਮ ਹੈਗਾ ਆ, ਬਹੁਤ ਹੀ ਚੰਗਾ ਹੈਗਾ ਆ। ਜੇ ਅਸੀਂ ਕੋਈ ਜਾਨਵਰ ਨੂੰ ਮਾਰ ਦਿੰਦੇ ਹਾਂ ਆਪਣੇ ਮੂੰਹ ਦੇ ਸਵਾਦ ਵਾਸਤੇ, ਤਾਂ ਉਹਦਾ ਤਾਂ ਸਾਨੂੰ ਬਹੁਤ ਹੀ ਵੱਡਾ ਪਾਪ ਲੱਗਣਾ ਹੈਗਾ ਆ, ਕਿਉਂਕਿ ਕਿਸੇ ਵੀ ਸਭ ਜੋ ਵੀ ਸਮਾਜ 'ਚ ਜਾਨਵਰ ਪ੍ਰਾਣੀ ਆਇਆ ਹੋਇਆ ਆ, ਪਸ਼ੂ ਪੰਛੀ, ਸਭ ਨੂੰ ਜੀਣ ਦਾ ਹੱਕ ਹੈਗਾ ਆ। ਇਸ ਵਾਸਤੇ ਕਦੀ ਵੀ ਕਿਸੇ ਪਸ਼ੂ ਪੰਛੀ ਨੂੰ ਨਹੀਂ ਮਾਰਨਾ ਚਾਹੀਦਾ ਹੈਗਾ। ਉਹਦੀ ਰਕਸ਼ਾ ਜਿੰਨੀ ਹੋ ਸਕੇ ਉਹ ਕਰਨੀ ਚਾਹੀਦੀ ਆ। ਪਸ਼ੂ ਪੰਛੀ ਮਾਰਨਾ ਸਾਡੇ ਮਨ ਨੂੰ ਬਹੁਤ ਹੀ ਸ਼ਾਂਤੀ ਰਹਿਣੀ ਆ, ਅਤੇ ਨਾ ਹੀ ਸਾਡਾ ਮਨ ਸ਼ਾਂਤ ਹੋਣਾ ਆ ਅਤੇ ਨਾ ਹੀ ਸਾਨੂੰ ਕੋਈ ਸੁੱਖ ਮਿਲਣਾ ਆ। ਅਸੀਂ ਕਿਸੇ ਨੂੰ ਦੁਖੀ ਕਰਕੇ ਕਿਸ ਤਰ੍ਹਾਂ ਸੁੱਖ ਪਾ ਸਕਦੇ ਹਾਂ? ਕਿਸੇ ਦੀ ਵੀ ਭੈਣ, ਧੀ, ਬੇਟੀ ਨੂੰ ਗਲਤ ਨਿਗਾਹ ਨਾਲ ਨਹੀਂ ਦੇਖਣਾ ਚਾਹੀਦਾ। ਜੇ ਅਸੀਂ ਗਲਤ ਨਿਗਾਹ ਨਾਲ ਦੇਖਦੇ ਹਾਂ ਤਾਂ ਅਸੀਂ ਨਰਕ ਕੁੰਡ ਵਿੱਚ ਜਾ ਕੇ ਪੈਂਦੇ ਹਾਂ, ਸਾਨੂੰ ਕਿਤੇ ਵੀ ਢੋਈ ਨਹੀਂ ਮਿਲਦੀ ਹੈਗੀ। ਕਿਸੇ ਨੂੰ ਵੀ ਦਾਨ ਦੇਣਾ ਜਾਂ ਕਿਸੇ ਦੀ ਸੇਵਾ ਕਰਨੀ, ਫਿਰ ਉਹਨੂੰ ਵਾਰ-ਵਾਰ ਸਭ ਨੂੰ ਦੱਸੀ ਜਾਣਾ ਕਿ ਮੈਂ ਉਹਨੂੰ ਇਹ ਦਿੱਤਾ, ਮੈਂ ਗਰੀਬ ਬੰਦੇ ਦੀ ਆਹ ਸੇਵਾ ਕੀਤੀ, ਮੈਂ ਉਹਨੂੰ ਉਹ ਕੀਤਾ, ਇਹ ਸਭ ਕਰਨਾ ਵੀ ਨਿਹਫਲ ਹੋ ਜਾਂਦਾ ਹੈਗਾ ਆ। ਇਸ ਜਦੋਂ ਅਸੀਂ ਕਿਸੇ ਨੂੰ ਸੇਵਾ ਕਰਦੇ ਹਾਂ ਤਾਂ ਉਹ ਨਹੀਂ ਦੱਸਣੀ ਚਾਹੀਦੀ ਕਿਸੇ ਨੂੰ ਕਿ ਮੈਂ ਇਹ ਸੇਵਾ ਕੀਤੀ ਹੈਗੀ ਆ। ਜੇ ਕਿਸੇ ਨੂੰ ਕਹਿ ਤਾ ਮੈਂ ਤੇਰੀ ਸੇਵਾ ਕਰੂੰਗਾ ਜਾਂ ਤੈਨੂੰ ਇੰਨਾ ਮੈਂ ਪੈਸੇ ਦੇ ਦੂੰਗਾ ਤੈਨੂੰ, ਗਰੀਬ ਬੰਦੇ ਨੂੰ, ਫਿਰ ਉਹਨੂੰ ਦੇਣਾ ਨਹੀਂ, ਮੁੱਕਰ ਜਾਣਾ, ਇਹ ਸਭ ਤੋਂ ਵੱਡਾ ਪਾਪ ਲੱਗਦਾ ਹੈਗਾ ਆ। ਇਸ ਵਾਸਤੇ ਜੇ ਕਿਸੇ ਨੂੰ ਸੇਵਾ ਕਰਦੇ ਹਾਂ ਤਾਂ ਕਿਸੇ ਨੂੰ ਦੱਸੀਏ ਨਾ, ਅਤੇ ਜੇ ਕਿਸੇ ਨੂੰ ਕਹਿ ਦਿੱਤਾ ਅਸੀਂ ਸੇਵਾ ਕਰਾਂਗੇ, ਤੇਰੀ ਇਹ ਮਦਦ ਕਰਾਂਗੇ, ਨਹੀਂ ਕਰਨੀ, ਤਾਂ ਉਹ ਸਭ ਤੋਂ ਵੱਡਾ ਪਾਪ ਲੱਗਦਾ ਹੈਗਾ ਆ, ਅਤੇ ਉਹ ਵੀ ਸਾਡੇ ਸੁੱਖਾਂ ਨੂੰ ਜਿਹੜਾ ਆ ਉਹ ਖਤਮ ਕਰ ਦਿੰਦਾ ਆ। ਇਹ ਕਿਸੇ ਨਾਲ ਵੀ ਈਰਖਾ ਦਵੇਸ਼ ਮਨ 'ਚ ਨਹੀਂ ਰੱਖਣਾ ਹੈਗਾ। ਜੇ ਅਸੀਂ ਕਿਸੇ ਨਾਲ ਈਰਖਾ ਕਰਦੇ ਹਾਂ ਕਿ ਉਹਦੇ ਕੋਲ ਬਹੁਤ ਜ਼ਿਆਦਾ, ਸਾਡੇ ਕੋਲ ਨਹੀਂ ਹੈਗਾ, ਅਤੇ ਉਹ ਵੀ ਸਾਨੂੰ ਚੰਗੀ ਗੱਲ ਨਹੀਂ ਹੈਗੀ। ਪਰਮਾਤਮਾ ਅੱਗੇ ਹੱਥ ਜੋੜੋ ਕਿ ਪਰਮਾਤਮਾ ਉਹਨੂੰ ਦਿੱਤਾ, ਸਾਨੂੰ ਵੀ ਦੇ, ਅਤੇ ਪਰਮਾਤਮਾ ਜ਼ਰੂਰ ਸੁਣੇਗਾ। ਜੇ ਅਸੀਂ ਉਹਦੇ ਆਪਣੇ ਮਨ 'ਚ ਪਾਪ ਲਿਆਈ ਰੱਖਾਂਗੇ, ਨਹੀਂ ਉਹਨੂੰ ਕਿਉਂ ਹੈਗਾ, ਸਾਡੇ ਕੋਲ ਕਿਉਂ ਨਹੀਂ ਹੈਗਾ, ਹੁਣ ਅਸੀਂ ਕਿਸੇ ਬਾਬੇ ਡੇਰਿਆਂ ਕੋਲ ਜਾ ਕੇ ਉਹਨਾਂ ਵਾਸਤੇ ਬੁਰਾ ਕਰਮ ਕਰੀਏ, ਇਹ ਸਭ ਨਹੀਂ ਹੋਣਾ ਚਾਹੀਦਾ ਹੈਗਾ। ਕਹਿੰਦੇ ਆ ਜੇ ਭਲਾ ਕਰੋ ਤਾਂ ਆਪਣਾ ਵੀ ਭਲਾ ਹੋ ਜਾਂਦਾ ਆ, ਜੇ ਬੁਰਾ ਕਰੋ ਤਾਂ ਆਪਣਾ ਹੀ ਬੁਰਾ ਹੋ ਜਾਂਦਾ ਆ। ਇਸ ਵਾਸਤੇ ਕਦੀ ਵੀ ਕਿਸੇ ਨਾਲ ਇਹ ਈਰਖਾ ਦਵੇਸ਼ ਨਹੀਂ ਰੱਖਣਾ ਚਾਹੀਦਾ ਹੈਗਾ। ਉਸ ਪਰਮਾਤਮਾ ਕੋਲ ਮੰਗੋ ਜਿਹੜਾ ਦੇ ਕੇ ਕਦੀ ਪਛਤਾਉਂਦਾ ਨਹੀਂ ਹੈਗਾ। ਇੱਕ ਕਦੀ ਵੀ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ ਹੈਗਾ। ਦੇਖੋ, ਪਤੀ ਪਤਨੀ ਆ, ਕਿਸੇ ਦਾ ਸੁਭਾਅ ਗਰਮ ਆ, ਕਿਸੇ ਦਾ ਠੰਡਾ ਹੈਗਾ ਆ, ਗੁਜ਼ਾਰੇ ਤਾਂ ਕਰਨੇ ਹੈਗੇ ਆ। ਇਹ ਨਹੀਂ ਕਿ ਹੁਣ ਉਹ ਪਤੀ ਲੜਦਾ ਆ ਅਤੇ ਪਤਨੀ ਛੋੜ ਕੇ ਉਹਨੂੰ ਚਲੀ ਜਾਵੇ, ਤਲਾਕ ਲੈ ਲਵੇ, ਜਾਂ ਪਤੀ ਦਾ ਸੁਭਾਅ ਬਹੁਤ ਗਰਮ ਹੈ, ਪਤਨੀ ਉਹਨੂੰ ਛੋੜ ਕੇ ਚਲੀ ਜਾਵੇ, ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਹੈਗੇ। ਇੱਕ ਨੂੰ ਇਹ ਸੋਚ ਲਓ ਕਿ ਹੁਣ ਮੇਰਾ ਇਹਦੇ ਨਾਲ ਮਿਲਾਪ ਹੋ ਗਿਆ ਆ, ਮੇਰਾ ਇਹਦੇ ਨਾਲ ਗੱਠਜੋੜ ਹੋ ਗਿਆ ਆ, ਮੈਂ ਇਹਦੇ ਨਾਲ ਨਿਭਾਉਣੀ ਹੈਗੀ ਆ, ਚਾਹੇ ਜਿਸ ਤਰ੍ਹਾਂ ਵੀ ਨਿਭਾਵਾਂ। ਜਦ ਅਸੀਂ ਇੰਨਾ ਸੋਚ ਲਵਾਂਗੇ ਤਾਂ ਜਿਹੜੇ ਤਲਾਕ ਹੁੰਦੇ ਆ, ਇਹ ਵੀ ਬੰਦ ਹੋ ਜਾਣਗੇ। ਜਿਹੜੇ ਛੋਟੇ ਬੱਚੇ ਵਿਚਾਰੇ ਰੁਲ ਜਾਂਦੇ ਆ, ਉਹ ਵੀ ਬਚ ਜਾਣਗੇ। ਅਤੇ ਇਹ ਵੀ ਕੰਮ ਸਾਨੂੰ ਨਹੀਂ ਕਰਨੇ ਚਾਹੀਦੇ। ਹਮੇਸ਼ਾ ਮਨ ਨੂੰ ਨੀਵਾਂ ਰੱਖੋ। ਕਿਸੇ ਦੀ ਦੋ ਗੱਲਾਂ ਸੁਣ ਲਓ, ਕੋਈ ਫਰਕ ਨਹੀਂ ਪੈਣ ਲੱਗਿਆ ਹੈਗਾ, ਪਰ ਜੇ ਕਿਸੇ ਨਾਲ ਸੰਬੰਧ ਜੁੜ ਗਿਆ ਆ, ਉਸ ਸੰਬੰਧ ਨੂੰ ਪੂਰਾ ਨਿਭਾਉਣਾ, ਇਹ ਵੀ ਇੱਕ ਬਹੁਤ ਚੰਗਾ ਕਰਮ ਹੈਗਾ ਆ। ਇਹ ਵੀ ਸਾਨੂੰ ਬਹੁਤ ਜ਼ਿਆਦਾ ਚੰਗਾ ਫਲ ਮਿਲਦਾ ਪਰਮਾਤਮਾ ਕੋਲੋਂ ਇਹਦਾ ਵੀ ਸਾਨੂੰ। ਹਮੇਸ਼ਾ ਸਾਨੂੰ ਗੁਰੂ ਦੇ ਦੱਸੇ ਹੋਏ ਰਸਤੇ 'ਤੇ ਜਾਣਾ ਆ। ਗੁਰੂ ਦੀ ਤਾਂਹੀਓ ਸਾਡੇ 'ਤੇ ਕਿਰਪਾ ਬਣੀ ਰਹੂਗੀ, ਜਦ ਅਸੀਂ ਗੁਰੂ ਦੇ ਦੱਸੇ ਹੋਏ ਰਸਤੇ 'ਤੇ ਤੁਰਾਂਗੇ, ਦੁਖੀਆਂ ਦੀ ਸੇਵਾ ਕਰਾਂਗੇ, ਦਸਵੰਧ ਕੱਢਾਂਗੇ, ਲੋੜਵੰਦਾਂ ਦੀ ਲੋੜਾਂ ਪੂਰੀਆਂ ਕਰਾਂਗੇ, ਪਸ਼ੂ ਪੰਛੀ ਜਾਨਵਰਾਂ ਨਾਲ ਪਿਆਰ ਕਰਾਂਗੇ ਅਤੇ ਸਾਡਾ ਜੀਵਨ ਆਪਣੇ ਆਪ ਹੀ ਬਦਲ ਜਾਣਾ ਹੈ। ਜੇਕਰ ਅਸੀਂ ਇੰਨੀਆਂ ਕੁ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਬਾਬਾ ਜੀ ਸਾਡੇ 'ਤੇ ਬਹੁਤ ਕਿਰਪਾ ਕਰਨਗੇ। ਸਾਡਾ ਜੀਵਨ ਜਿਹੜਾ ਸੁਖਮਈ ਹੋ ਜਾਏਗਾ, ਸਾਨੂੰ ਕਿਸੇ ਵੀ ਚੀਜ਼ ਦੀ ਥੋੜ੍ਹ ਨਹੀਂ ਆਉਣੀ ਹੈਗੀ।